ਸਰਦਾਰ ਤਰਨਪ੍ਰੀਤ ਸਿੰਘ ਸੌਂਦ ਨੇ ਅੱਜ ਲਲਹੇੜੀ ਵਿਖੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਦੋ ਕਮਰਿਆਂ ਦਾ ਉਦਘਾਟਨ ਕੀਤਾ ਅਤੇ ਕਿਹਾ ਕਿ ਸਰਕਾਰ ਸਰਕਾਰੀ ਸਕੂਲਾਂ ਦਾ ਨੁਹਾਰ ਬਦਲਣ ਜਾ ਰਹੀ ਹੈ, ਜਿਸ ਦਾ ਪਹਿਲਾ ਨਮੂਨਾ ਇਹ ਹੈ। ਉਹਨਾਂ ਕਿਹਾ ਕਿ ਸਕੂਲਾਂ ਵਿੱਚ ਵੱਡੇ ਪੱਧਰ ਤੇ ਕੰਮ ਸ਼ੁਰੂ ਹੋ ਚੁੱਕਿਆ ਹੈ ਅਤੇ ਅੱਜ ਲਲਹੇੜੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਜਿੱਥੇ ਬੱਚਿਆਂ ਦੇ ਪੜ੍ਹਾਈ ਲਈ ਕਮਰਿਆਂ ਦਾ ਉਦਘਾਟਨ ਕੀਤਾ ਗਿਆ ਹੈ, ਉੱਥੇ ਹੀ ਧੀਆਂ ਦੇ ਬਾਥਰੂਮ ਵੀ ਬਣਵਾਏ ਗਏ ਹਨ ਅਤੇ ਦੋ ਆਧੁਨਿਕ ਲੈਬ ਸੈਂਟਰ ਦਾ ਉਦਘਾਟਨ ਵੀ ਕੀਤਾ ਗਿਆ ਹੈ। ਇਸ ਮੌਕੇ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਨੇ ਕਿਹਾ ਕਿ ਪਹਿਲਾਂ ਦੀਆਂ ਸਰਕਾਰਾਂ ਨੇ ਲੋਕਾਂ ਨਾਲ ਸਿਰਫ ਵਾਅਦੇ ਕੀਤੇ ਸਨ, ਪਰ Aam admi party ਦੀ ਸਰਕਾਰ ਆਪਣੇ ਕੀਤੇ ਵਾਅਦੇ ਪੂਰੇ ਕਰ ਰਹੀ ਹੈ। ਬਿਜਲੀ ਦਾ ਬਿੱਲ ਮੁਫਤ ਹੀ ਨਹੀਂ ਆ ਰਿਹਾ, ਸਗੋਂ ਚੌਵੀ ਘੰਟੇ ਬਿਜਲੀ ਦੀ ਸਪਲਾਈ ਵੀ ਦਿੱਤੀ ਜਾ ਰਹੀ ਹੈ। Khanna ਤੋਂ ਰਾਜ ਮੈਨਰੋ ਦੀ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਮੈਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਅੱਜ ਸਾਡੇ ਖੰਨੇ ਹਲਕੇ ਦੇ ਲਈ ਬੜਾ ਮਾਣ ਵਾਲਾ ਦਿਨ ਹੈ। ਜਦੋਂ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਆਪਾਂ Aam admi party ਨੂੰ ਵੋਟਾਂ ਪਾ ਕੇ ਉਰੇ ਸਰਕਾਰ ਬਣਾਈ ਸੀ, ਤਾਂ ਉਦੋਂ ਆਪਾਂ ਕਿਹਾ ਸੀ ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ, ਇੱਕ ਮੌਕਾ ਭਗਵੰਤ ਮਾਨ ਸਾਹਿਬ ਨੂੰ। ਤਾਂ ਉਹਦੇ ਤਹਿਤ Punjab ਦੇ ਤਿੰਨ ਕਰੋੜ ਲੋਕਾਂ ਨੇ ਇਹ ਮੌਕਾ ਦਿੱਤਾ। ਉਸੇ ਦੇ ਚੱਲਦੇ ਅੱਜ ਮੈਂ ਆਪਾਂ ਆਪਣੇ ਹਲਕੇ ਖੰਨੇ ਦੇ ਮੈਂ ਅੱਜ ਛੇ ਸਕੂਲਾਂ ਦੇ ਵਿੱਚ ਜਿਹੜੇ ਵੱਡੇ ਕੰਮ ਹੋਏ ਨੇ, ਅੱਜ ਆਪਾਂ ਸੱਤ ਤਰੀਕ ਅਪ੍ਰੈਲ ਦੇ ਮਹੀਨੇ ਦੇ ਵਿੱਚ ਦੋ ਹਜ਼ਾਰ ਪੱਚੀ 'ਚ ਹੈ ਅੱਜ ਦੇ ਦਿਨ। ਸੋ ਅਸੀਂ ਹੁਣ ਲਗਾਤਾਰ ਜਿਹੜੇ ਕੰਮ ਕੀਤੇ ਨੇ, ਅੱਜ ਅਸੀਂ ਛੇ ਸਕੂਲਾਂ ਦੇ ਵਿੱਚ ਵਿਜ਼ਿਟ ਕਰਕੇ ਇਹਦਾ ਉਦਘਾਟਨ ਕੀਤਾ ਛੇ ਸਕੂਲਾਂ ਦਾ। ਸੋ ਉਹ ਸਕੂਲਾਂ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਕੁਛ ਆંકੜੇ ਦੱਸਣ ਜਾ ਰਿਹਾ ਔਰ ਜਿਹੜੇ ਆਪਣੇ ਆਪ ਦੇ ਵਿੱਚ ਇਹ ਆંਕੜੇ ਬੜੇ ਵੱਡੇ ਆંਕੜੇ ਨੇ। ਰਹੌਣ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਆਪਾਂ ਚਾਰ ਦੀਵਾਰੀ ਕਰਾਈ ਹੈ। ਇਸ ਚਾਰ ਦੀਵਾਰੀ ਦੇ ਉੱਤੇ ਉੱਨੀ ਲੱਖ ਰੁਪਈਆ ਅਸੀਂ ਖਰਚੇ ਹੈ ਜੀ। ਬਾਥਰੂਮ ਦੀ ਪੂਰੀ ਦੀ ਪੂਰੀ ਤਿਆਰੀ ਕੀਤੀ ਹੈ, ਉੱਥੇ ਕੁਛ ਰਿਪੇਅਰ ਸੀ, ਰਿਪੇਅਰ ਵੀ ਕੀਤੀ ਹੈ, ਇਹਦੇ 'ਤੇ ਇੱਕ ਲੱਖ ਰੁਪਈਆ ਖਰਚੇ ਹੈ। ਉਹ ਤੋਂ ਬਾਅਦ 'ਚੋਂ ਆਪਾਂ ਲਲਹੇੜੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਜਿੱਥੇ ਹੁਣ ਆਪਾਂ ਬੈਠੇ ਹਾਂ, ਇਹਦੇ 'ਚ ਅਸੀਂ ਦੋ ਕਲਾਸਰੂਮ ਵੱਡੇ, ਬਹੁਤ ਵੱਡੇ ਹਾਲ ਲੈਵਲ ਦੇ ਬਣਾਏ ਨੇ, ਜਿਹਦੇ 'ਤੇ ਪੰਦਰਾਂ ਲੱਖ ਦੋ ਹਜ਼ਾਰ ਰੁਪਈਆ ਲੱਗਿਆ ਅਤੇ ਦੋ ਅਤਿ ਆਧੁਨਿਕ ਤਰੀਕੇ ਦੀਆਂ ਲੈਬ ਲੈਬੋਰਟਰੀਜ਼ ਬਣਾਈਆਂ ਨੇ, ਜਿਹਦੇ 'ਤੇ ਪੰਦਰਾਂ ਲੱਖ ਦੋ ਹਜ਼ਾਰ ਰੁਪਈਆ ਉਹਦੇ 'ਤੇ ਲੱਗਿਆ। ਅਤੇ ਅਸੀਂ ਉਰੇ ਨਵੇਂ ਬਾਥਰੂਮ ਬਣਾਏ ਆ ਬੱਚੀਆਂ ਦੇ ਲਈ, ਕੁੜੀਆਂ ਦੇ ਲਈ, ਉਹਦੇ 'ਤੇ ਸਾਡਾ ਡੇਢ ਲੱਖ ਰੁਪਈਆ ਲੱਗਿਆ। ਮਲਕਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਤਕਰੀਬਨ ਤਕਰੀਬਨ ਬਾਥਰੂਮਾਂ ਦੇ ਲਈ ਇੱਕ ਲੱਖ ਛਿਆਹਠ ਹਜ਼ਾਰ ਰੁਪਈਆ ਬੱਚਿਆਂ ਦੇ ਬਾਥਰੂਮਾਂ ਲਈ ਮਲਕਪੁਰ 'ਚ ਲੱਗਿਆ। ਅਤੇ ਰਤਨਹੇੜੀ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਤਿੰਨ ਕਮਰੇ ਬਣੇ ਨੇ, ਬਹੁਤ ਵੱਡੇ ਲੈਵਲ ਦੇ ਵਧੀਆ ਕਮਰੇ ਬਣੇ ਨੇ, ਇਹਦੇ 'ਤੇ ਅਠਾਰਾਂ ਲੱਖ ਪੰਜਾਹ ਹਜ਼ਾਰ ਰੁਪਈਆ ਲੱਗਿਆ। ਬਣ ਕੇ ਤਿਆਰ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਅਤੇ ਗੋਹ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਚਾਰ ਦੀਵਾਰੀ ਕਰਾਈ ਹੈ। ਮੈਂ ਜਦੋਂ ਗਿਆ ਸੀ ਉੱਥੇ, ਉਹਨਾਂ ਨੇ ਮੇਰੇ ਅੱਗੇ ਡਿਮਾਂਡ ਰੱਖੀ ਸੀ ਕਿ ਸਾਡੇ ਸਕੂਲ ਦੀ ਚਾਰ ਦੀਵਾਰੀ ਕਰਾ ਦਿਓ। ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ ਅਸੀਂ ਚਾਰ ਦੀਵਾਰੀ ਕਰਾਈ ਹੈ ਉੱਥੇ, ਅਤੇ ਉੱਥੇ ਬਾਥਰੂਮ ਬਣਵਾਏ ਨੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇ ਅਸੀਂ ਬਾਥਰੂਮ ਤਿਆਰ ਕਰਾਏ ਨੇ ਗੋਹ ਦੇ ਮਿਡਲ। ਅਤੇ ਗਰੋ ਗੋਹ ਦੇ ਹੀ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਉਹਦੀ ਵੀ ਚਾਰ ਦੀਵਾਰੀ ਦਾ ਕੰਮ ਸੀ, ਉਹ ਕਰਵਾਇਆ ਪੂਰਾ ਸਾਡਾ ਦੋ ਲੱਖ ਰੁਪਈਆ ਉਹਦੀ ਚਾਰ ਦੀਵਾਰੀ ਦੇ ਉੱਤੇ ਲੱਗਿਆ। ਸੋ ਇਹ ਅੱਜ ਦੇ ਛੇ ਸਕੂਲ ਸੀਗੇ। ਐਵੇਂ ਹੀ ਪਰਸੋਂ ਨੂੰ ਤੁਹਾਨੂੰ ਅਪਡੇਟ ਕਰਾਂਗੇ। ਪਰਸੋਂ ਨੂੰ ਵੀ ਸਾਡੇ ਛੇ ਸਕੂਲਾਂ ਦਾ ਅਸੀਂ ਉਦਘਾਟਨ ਕਰਨਾ, ਫਿਰ ਇੱਕ ਦਿਨ ਛੱਡ ਕੇ ਫਿਰ ਛੇ ਸਕੂਲਾਂ ਦਾ ਕਰਨਾ। ਐਦਾਂ ਕਰਕੇ ਇਹ ਅਸੀਂ ਜਾਣੀ ਕਿ ਸਕੂਲਾਂ ਦਾ ਜਿਹੜਾ ਅਸੀਂ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਸਿਹਤ ਦੇ ਖੇਤਰ ਅਤੇ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲੈ ਕੇ ਆ ਜਾਵਾਂਗੇ। ਅਤੇ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਸ ਵਾਰ ਦਾ ਜਿਹੜਾ Punjab ਸਰਕਾਰ ਦਾ ਬਜਟ ਸੀ, ਉਹਦੇ ਵਿੱਚ ਤਕਰੀਬਨ ਤਕਰੀਬਨ ਪੌਣੇ ਅਠਾਰਾਂ ਹਜ਼ਾਰ ਕਰੋੜ ਰੁਪਈਆ, ਜਾਣੀ ਕਿ ਸਤਾਰਾਂ ਹਜ਼ਾਰ ਸੱਤ ਸੌ ਪੰਜਾਹ ਦੇ ਆਸ-ਪਾਸ ਕਰੋੜ ਰੁਪਈਆ ਸਿੱਖਿਆ ਦਾ ਬਜਟ ਰੱਖਿਆ ਗਿਆ, ਜਿਹੜਾ ਅੱਜ ਤੱਕ ਦਾ ਹਿਸਟਰੀ ਦਾ ਸਭ ਤੋਂ ਵੱਡਾ ਬਜਟ ਹੈ ਸਿੱਖਿਆ ਦੀ ਕ੍ਰਾਂਤੀ ਦੇ ਲਈ। ਜਿਸ ਦੇਸ਼ ਦਾ, ਜਿਸ ਖਿੱਤੇ ਦਾ ਬੱਚਾ ਪੜ੍ਹ ਲਿਖ ਜਾਂਦਾ ਨਾ, ਉਹ ਪੜ੍ਹਿਆ ਲਿਖਿਆ ਬੱਚਾ, ਇਹਨਾਂ ਬੱਚਿਆਂ 'ਚੋਂ ਕੋਈ ਡਾਕਟਰ ਬਣਨਾ, ਇਹਨਾਂ ਬੱਚਿਆਂ 'ਚੋਂ ਕੋਈ ਇੰਜੀਨੀਅਰ ਬਣਨਾ, ਇਹਨਾਂ ਬੱਚਿਆਂ 'ਚੋਂ ਕੱਲ੍ਹ ਨੂੰ ਕੋਈ ਸਾਇੰਟਿਸਟ ਬਣਨਾ, ਇਹਨਾਂ ਬੱਚਿਆਂ ਨੇ ਵੱਡੇ ਹੋ ਕੇ ਕਿਸੇ ਨੇ ਪੋਲੀਟੀਸ਼ਨ ਬਣ ਜਾਣਾ, ਕੋਈ ਐਮ ਐਲ ਏ ਬਣੂ, ਕੋਈ ਮੰਤਰੀ ਬਣੂ, ਕੋਈ ਚੇਅਰਮੈਨ ਬਣੂ। ਇਹ ਬੱਚੇ ਸਾਡੇ ਆਉਣ ਵਾਲੇ ਸਮੇਂ ਦਾ ਭਵਿੱਖ ਨੇ। ਔਰ ਜਿਸ ਘਰ ਦਾ ਬੱਚਾ ਪੜ੍ਹ ਲਿਖ ਜਾਂਦਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਕਿਹਾ ਕਰਦੇ ਸੀ ਕਿ ਜਿਹੜਾ ਜਿਹੜਾ ਸਿੱਖਿਆ ਨਾ, ਇਹ ਸ਼ੇਰਨੀ ਦੇ ਦੁੱਧ ਵਰਗੀ ਹੁੰਦੀ ਹੈ, ਜਿਹਨੇ ਦੁੱਧ ਪੀਤਾ ਉਹ ਸਿੱਖਿਆ ਦਾ, ਉਹ ਦਿਹਾੜੇਗਾ ਜ਼ਰੂਰ। ਸੋ ਜਿਹੜੇ ਬੱਚੇ ਪੜ੍ਹ ਲਿਖ ਕੇ, ਉਹ ਪੜ੍ਹ ਲਿਖ ਕੇ ਆਪਣੇ ਹੱਕਾਂ ਪ੍ਰਤੀ ਵੀ ਜਾਗਰੂਕ ਹੁੰਦੇ ਨੇ, ਉਹ ਸਮਾਜ ਦਾ ਵੀ ਨਿਰਮਾਣ ਕਰਦੇ ਨੇ, ਚੰਗੇ ਸੁਹਿਰਦ ਸਮਾਜ ਦਾ ਨਿਰਮਾਣ ਕਰਦੇ। ਤਾਂ ਅੱਜ ਉਸ ਲਈ ਇਕੱਠੇ ਹੋਏ ਸੀ। ਇਕੱਠੇ ਹੋ ਕੇ ਅੱਜ ਜੋ ਤੁਹਾਨੂੰ ਮੈਂ ਆਂਕੜੇ ਦੱਸੇ ਨੇ, ਇਹ ਇਹ ਸਾਰੀ ਜੇ ਤੁਸੀਂ ਇਹ ਰਕਮ ਕਰੋ ਤਾਂ ਕਈ ਕਰੋੜ ਰੁਪਇਆ ਬਣ ਜਾਂਦਾ। ਇਹ ਕਈ ਕਰੋੜ ਰੁਪਈਆ ਲਾ ਕੇ ਆਹ ਸਿਰਫ ਅਸੀਂ ਹਲੇ ਅੱਜ ਦੇ ਛੇ ਸਕੂਲਾਂ ਦਾ ਦੱਸਿਆ, ਪਰਸੋਂ ਨੂੰ ਤੁਹਾਨੂੰ ਅਸੀਂ ਹੋਰ ਸਕੂਲਾਂ ਦੇ ਬਾਰੇ 'ਚ ਬੁਲਾ ਕੇ ਇੱਦਾਂ ਹੀ ਆਪਾਂ ਪ੍ਰੈਸ ਕਾਨਫਰੰਸ ਕਰਾਂਗੇ।
ਪਹਿਲਾਂ ਤਾਂ ਜੀ ਮੈਂ ਅ, ਅਨਮੋਲ ਸੂਦ ਹਾਂ ਜੀ, ਬਲਾਕ ਰਿਸੋਰਸ ਕੋਆਰਡੀਨੇਟਰ ਹੈ ਬਲਾਕ Khanna ਦੋ ਦਾ। ਸਾਨੂੰ ਨਾ ਜੀ ਟਾਈਮ ਟੂ ਟਾਈਮ ਸਕੂਲਾਂ ਦੇ ਵਿੱਚ ਵਿਜ਼ਿਟ ਕਰਨ ਲਈ ਜਾਣ ਜਾਣਾ ਪੈਂਦਾ ਹੈ। ਮਤਲਬ ਜੋ ਅਸੀਂ ਹੁਣ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਫਰਕ ਦੇਖਿਆ, ਤਾਂ ਕਈ ਵਾਰ ਜੇ ਅਸੀਂ ਜਾ ਕੇ ਸਕੂਲ 'ਚ ਰਿਜ਼ਲਟ ਦੇਖੀਦਾ ਤਾਂ ਸਾਨੂੰ ਐਂ ਲੱਗਦਾ ਹੁੰਦਾ ਵੀ ਅਸੀਂ ਕਿਸੇ ਪ੍ਰਾਈਵੇਟ ਸਕੂਲ 'ਚ ਬੈਠੇ ਹਾਂ। ਬੱਚਿਆਂ ਦੇ ਨੰਬਰ ਹੈ, ਕਿਸੇ ਦੇ ਅਠਾਨਵੇਂ ਪਰਸੈਂਟ ਨੰਬਰ ਆ ਰਹੇ ਨੇ, ਕਿਸੇ ਦੇ ਨੜਿਨਵੇਂ ਪਰਸੈਂਟ ਆ ਰਹੇ ਨੇ। ਔਰ ਉਹ ਬੱਚਿਆਂ ਨੂੰ ਵੀ ਜੇ ਜਾ ਕੇ ਪੁੱਛੀਦਾ ਨਾ ਜੀ, ਬੱਚੇ ਐਂ ਨਹੀਂ ਮਹਿਸੂਸ ਕਰਦੇ ਕਿ ਅਸੀਂ ਵੀ ਅਸੀਂ ਸਰਕਾਰੀ ਸਕੂਲ 'ਚ ਹੈ। ਉਹਨਾਂ ਦੇ I card ਵੀ ਪਾਏ ਹੋਏ ਨੇ ਬਕਾਇਦਾ ਪੂਰੇ। ਅੱਛਾ, ਜੇ ਉਹਨਾਂ ਨੂੰ ਬੁੱਕਸ ਵਗੈਰਾ ਨੇ, ਸਲੇ ਉਹ ਟਾਈਮ ਨਾਲ ਮਿਲ ਰਹੀਆਂ ਨੇ। ਸਰਕਾਰ ਵੱਲੋਂ ਵੀ ਜਿਹੜੇ ਪ੍ਰੋਜੈਕਟ ਨੇ, ਜਿਵੇਂ ਮਿਸ਼ਨ ਸਮਰੱਥ ਪ੍ਰੋਜੈਕਟ ਸ਼ੁਰੂ ਕੀਤਾ ਇਹਨਾਂ ਨੇ, ਹੁਣ ਤਿੰਨ ਪੁਆਇੰਟ ਜ਼ੀਰੋ ਸ਼ੁਰੂ ਕੀਤਾ ਹੈ। ਮਤਲਬ ਸਰਕਾਰ ਨੇ ਇਹ ਚੀਜ਼ ਨੋਟ ਕੀਤੀ ਕਿ ਬੱਚੇ ਮੈਥ, ਇੰਗਲਿਸ਼ ਔਰ ਪੰਜਾਬੀ ਦੇ ਵਿੱਚ ਥੋੜ੍ਹਾ ਪਿੱਛੇ ਚੱਲ ਰਹੇ ਨੇ, ਜਿਹਨੂੰ ਠੀਕ ਕਰਨ ਵਾਸਤੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ। ਅਸੀਂ ਬਹੁਤ ਹੀ ਤਹਿ ਦਿਲੋਂ ਇਸ ਸਰਕਾਰ ਦਾ, ਸਰਦਾਰ ਤਰਨਪ੍ਰੀਤ ਸਿੰਘ ਸੋਧ ਜੀ ਦਾ, ਭਗਵੰਤ ਸਿੰਘ ਮਾਨ ਜੀ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਇਸ ਗੱਲੋਂ ਕਿ ਸਾਡੇ ਬੱਚਿਆਂ ਨੂੰ ਉਹਨਾਂ ਨੇ ਸਰਕਾਰ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਲਿਆ ਕੇ ਖੜ੍ਹਾ ਕਰਤਾ।
ਕੀ ਇਹ ਸਰਕਾਰਾਂ ਦੀ ਦੇਣ ਮੰਨਦੇ ਹੋ ਤੁਸੀਂ ਜਾਂ ਸਕੂਲਾਂ ਦੇ ਵਿੱਚ ਟੀਚਰਾਂ ਦੀ?
ਮਤਲਬ ਸਰ, ਮਿਲੀ ਜੁਲੀ ਹੈ ਜੀ ਇਹ, ਕਿਉਂਕਿ ਟੀਚਰ ਵੀ ਤਾਂ ਹੀ ਐਫਰਟ ਕਰ ਸਕਣਗੇ ਜੇ ਉਹਨਾਂ ਨੂੰ ਡਿਪਾਰਟਮੈਂਟ ਵੱਲੋਂ ਕੋਈ ਨਾ ਕੋਈ ਟਾਈਮ ਟੂ ਟਾਈਮ ਮਟੀਰੀਅਲ ਮਿਲਦਾ ਰਹੂਗਾ। ਕੋਈ ਵੀ ਪ੍ਰੋਜੈਕਟ ਹੈ, ਜੇ ਉਹ ਟਾਈਮ ਨਾਲ ਸ਼ੁਰੂ ਹੋਊਗਾ ਤਾਂ ਹੀ ਟੀਚਰ ਵੀ ਉਹਦੇ 'ਤੇ ਐਫਰਟ ਕਰ ਸਕਣਗੇ।
ਮਤਲਬ ਪਹਿਲੀ ਸਰਕਾਰਾਂ, ਜਿਵੇਂ ਪਹਿਲਾਂ ਸਰਕਾਰਾਂ ਵੀ ਰਹੀਆਂ ਨੇ, ਉਹਨਾਂ ਕਨੀਓਂ ਕੀ ਜ਼ਿਆਦਾ ਐਫਰਟ ਨਹੀਂ ਹੋਇਆ?
ਨਹੀਂ, ਅਸੀਂ ਇਹ ਨਹੀਂ ਕਹਿ ਸਕਦੇ ਜੀ ਉਹਨਾਂ ਵੱਲੋਂ ਨਹੀਂ ਹੋਇਆ, ਬਟ ਉਹ ਕਈ ਵਾਰ ਨਾ ਜਿਵੇਂ ਬੁੱਕਸ ਹੈ ਲੇਟ ਹੋ ਜਾਂਦੀਆਂ ਸੀਗੀਆਂ ਸਾਨੂੰ। ਹੁਣ ਜੇ ਤੁਸੀਂ ਦੇਖੋ, ਨਵੇਂ ਸੈਸ਼ਨ ਦੇ ਵਿੱਚ ਬੱਚਿਆਂ ਦੇ ਹੱਥਾਂ ਦੇ ਵਿੱਚ ਨਵੀਆਂ ਕਿਤਾਬਾਂ ਹੈਗੀਆਂ ਨੇ। ਕੋਈ ਹੋਰ ਪ੍ਰੋਜੈਕਟ ਚੱਲਣੇ ਨੇ, ਕਈ ਵਾਰ ਲੇਟ ਹੋ ਜਾਂਦੇ ਸੀਗੇ, ਐਗਜ਼ਾਮ ਦਾ ਟਾਈਮ ਹੁੰਦਾ ਸੀਗਾ, ਪ੍ਰੋਜੈਕਟ ਕੋਈ ਹੋਰ ਚੱਲ ਰਿਹਾ ਹੁੰਦਾ ਸੀਗਾ। ਮਤਲਬ ਹੁਣ ਜੋ ਪ੍ਰੋਜੈਕਟ ਚੱਲੇ ਨੇ ਤਾਂ ਹਰੇਕ ਚੀਜ਼ ਟਾਈਮ ਟੂ ਟਾਈਮ ਬੱਚਿਆਂ ਨੂੰ ਵੀ ਟਾਈਮ ਟੂ ਟਾਈਮ ਮਿਲ ਰਹੀ ਹੈ, ਟੀਚਰ ਵੀ ਆਪਣੇ ਹਿਸਾਬ ਨਾਲ ਬੱਚਿਆਂ ਦੇ ਉਹ ਕੰਮ ਕਰ ਰਹੇ ਨੇ। ਤੁਸੀਂ ਦੇਖਿਆ ਹੋਊਗਾ, ਹੁਣ ਥੋੜ੍ਹੇ ਜਿਹੇ ਟਾਈਮ 'ਚ ਟੀਚਰ ਫਿਨਲੈਂਡ ਫਿਨਲੈਂਡ ਤੱਕ ਜਾ ਕੇ ਆਏ ਨੇ। ਮਤਲਬ ਜੋ ਵੀ ਉਹਨਾਂ ਨੇ ਉੱਥੋਂ ਕੁਛ ਸਿੱਖਿਆ ਹੋਊਗਾ, ਉਹ ਬੱਚਿਆਂ ਨੂੰ ਹੀ ਆਫਟਰ ਆਲ ਮਿਲਣਾ। ਉਹ ਮਤਲਬ ਮੈਂ ਇਸ ਗੱਲ ਦਾ ਮੈਂ ਮਤਲਬ ਦਾਅਵਾ ਤਾਂ ਨਹੀਂ ਕਰਦਾ, ਮੈਂ ਵਿਸ਼ਵਾਸ ਦਵਾਉਂਦਾ ਕਿ ਆਉਣ ਵਾਲਾ ਟਾਈਮ ਇਹੋ ਜਿਹਾ ਹੋਊਗਾ ਕਿ ਜਿਵੇਂ ਆਪਾਂ ਕਹਿੰਦੇ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਦਾਖਲੇ ਵਾਸਤੇ ਆਪਾਂ ਨੂੰ ਕਈ ਵਾਰ ਸਕੂਲਾਂ 'ਚ ਜਾ ਕੇ ਲਾਈਨਾਂ 'ਚ ਲੱਗਣਾ ਪੈਂਦਾ ਹੈ, ਜਿਵੇਂ ਰਜਿਸਟ੍ਰੇਸ਼ਨ ਪਹਿਲਾਂ ਕਰਾਉਣੀ ਪੈਂਦੀ ਹੈ, ਸਰਕਾਰੀ ਸਕੂਲਾਂ ਦੇ ਵਿੱਚ ਵੀ ਇੱਦਾਂ ਹੀ ਹੋਇਆ ਕਰੂਗਾ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਦਾਖਲੇ ਲਈ ਪਹਿਲਾਂ ਰਜਿਸਟ੍ਰੇਸ਼ਨ ਕਰਾਉਣੀ ਪਿਆ ਕਰੂਗੀ, ਵੇਟਿੰਗ 'ਚ ਹੋਇਆ ਕਰੂਗਾ ਦਾਖਲਾ ਉਹਨਾਂ ਦਾ, ਜਿਸ ਹਿਸਾਬ ਨਾਲ ਸਰਕਾਰੀ ਸਕੂਲ ਅੱਗੇ ਗਰੋ ਕਰ ਰਹੇ ਨੇ।